ਗੁਰਮੁਖ ਪਿਆਰਿਓ, ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪੁਜੀ ਸਾਹਿਬ ਦੀ ਪਹਿਲੀ ਪੌੜੀ ਦੀ ਵਿਚਾਰ ਕਰਾਂਗੇ। ਪਾਤਸ਼ਾਹ ਜੀ ਵਚਨ ਕਰਦੇ ਨੇ, ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ। ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਸੋਚੈ ਸ਼ਬਦ ਦਾ ਅਰਥ ਸੁਚਮਤਾ ਤੋਂ ਕੀਤਾ ਹੈ ਵੀ ਬੰਦਾ ਜਿਹੜਾ ਹੈ ਜਿੰਨੀ ਮਰਜ਼ੀ ਸੁਚਮਤਾ ਰੱਖੀ ਜਾਵੇ, ਚਾਹੇ ਉਹ ਲੱਖ ਵਾਰੀ ਆਪਣੇ ਆਪ ਨੂੰ ਸੁਚਮਤਾ ਦੇ ਤੌਰ ਤੇ ਨਹਾਵੇ ਧੋਵੇ, ਬੜਾ ਪਵਿੱਤਰ ਕਰੇ, ਪਰ ਪਾਤਸ਼ਾਹ ਜੀ ਕਹਿੰਦੇ ਜੇ ਲੱਖ ਵਾਰੀ ਵੀ ਉਹ ਆਪਣੇ ਆਪ ਨੂੰ ਪਵਿੱਤਰ ਕਰ ਲੈਂਦਾ ਏ, ਪਰ ਜੇ ਉਹਦਾ ਮਨ ਪਵਿੱਤਰ ਨਹੀਂ ਹੋਇਆ ਤਾਂ ਇੰਨੀ ਸੁਚਮਤਾ ਰੱਖਣ ਦਾ ਕੋਈ ਫਾਇਦਾ ਨਹੀਂ। ਅੱਗੇ ਪਾਤਸ਼ਾਹ ਜੀ ਕਹਿੰਦੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਅਸੀਂ ਦੇਖਦੇ ਹਾਂ ਵੀ ਪੁਰਾਣੇ ਸਮੇਂ ਦੇ ਅੰਦਰ ਜਿਹੜੇ ਸਿੱਧ ਹੁੰਦੇ ਸਨ, ਪਰਬਤਾਂ ਤੇ ਜਾ ਕੇ ਸਮਾਧੀਆਂ ਲਾ ਲਾ ਕੇ ਮੌਨ ਧਾਰ ਕੇ ਬੈਠ ਜਾਂਦੇ ਸਨ ਤੇ ਲੰਮਾ ਸਮਾਂ ਭਗਤੀ ਦੇ ਵਿੱਚ ਲੱਗੇ ਰਹਿੰਦੇ ਸਨ। ਤਾਂ ਪਾਤਸ਼ਾਹ ਜੀ ਕਹਿੰਦੇ ਇਹੋ ਜਿਹੀਆਂ ਸਮਾਧੀਆਂ ਲਾਉਣ ਦਾ, ਇਹੋ ਜਿਹੀ ਚੁੱਪ ਰੱਖਣ ਦਾ ਵੀ ਕੋਈ ਫਾਇਦਾ ਨਹੀਂ ਜੇ ਤੁਹਾਡਾ ਮਨ ਉਸ ਪਰਮਾਤਮਾ ਦੀ ਮਨ ਤੇ ਟਿਕਾਊ ਵਿੱਚ ਨਹੀਂ ਆਇਆ। ਤਾਂ ਪਾਤਸ਼ਾਹ ਜੀ ਅੱਗੇ ਕਹਿੰਦੇ ਨੇ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਪਾਤਸ਼ਾਹ ਜੀ ਕਹਿੰਦੇ ਜੇ ਦੁਨੀਆ ਦੇ ਸਾਰੇ ਪਦਾਰਥ ਵੀ ਤੇਰੇ ਕੋਲ ਆ ਜਾਣ ਤੇ ਤੂੰ ਤਾਂ ਵੀ ਤੇਰੀ ਮਨ ਦੀ ਜਿਹੜੀ ਤ੍ਰਿਸ਼ਨਾ ਉਹ ਖਤਮ ਨਾ ਹੋਵੇ, ਤੇਰਾ ਮਨ ਲਾਲਸਾ ਕਰਦਾ ਰਵੇ ਤੇ ਤ੍ਰਿਸ਼ਨਾ ਤੇਰੀ ਵੱਧਦੀ ਜਾਂਦੀ ਵੱਧਦੀ ਜਾਂਦੀ, ਇਹ ਖਤਮ ਨਹੀਂ ਹੁੰਦੀ। ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਬੰਦਾ ਜਿਹੜਾ ਬੜਾ ਚਲਾਕ ਹੈ, ਚਤੁਰ ਹੈ, ਚਤੁਰਾਈਆਂ ਕਰਦਾ ਹੈ ਦੁਨੀਆ ਤੇ ਰਹਿ ਕੇ, ਪਰ ਉਸ ਰੱਬ ਦੀ ਦਰਗਾਹ ਦੇ ਵਿੱਚ, ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਸ ਦੀ ਇੱਕ ਚਤੁਰਾਈ ਵੀ ਕੰਮ ਨਹੀਂ ਆਉਂਦੀ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਹੁਣ ਪਾਤਸ਼ਾਹ ਜੀ ਕਹਿੰਦੇ ਵੀ ਇਸ ਸੰਸਾਰ ਦੇ ਵਿੱਚ ਰਹਿ ਕੇ ਸਚਿਆਰਾ ਕਿਵੇਂ ਬਣੀਦਾ ਹੈ, ਇੱਕ ਚੰਗਾ ਇਨਸਾਨ, ਸੱਚਾ ਇਨਸਾਨ ਕਿਵੇਂ ਬਣੀਦਾ ਹੈ, ਜਿਹੜੇ ਕੂੜ ਦੇ ਨਾਲ ਭਰੇ ਨੇ ਉਹਨਾਂ ਤੋਂ ਕਿਵੇਂ ਟੁੱਟਿਆ ਜਾ ਸਕਦਾ ਹੈ, ਜਿਹੜੀ ਕੂੜ ਦੀ ਕੰਧ ਹੈ ਉਹ ਕਿਵੇਂ ਟੁੱਟ ਸਕਦੀ ਹੈ ਇਸ ਸੰਸਾਰ 'ਤੇ ਰਹਿ ਕੇ। ਤਾਂ ਪਾਤਸ਼ਾਹ ਜੀ ਕਹਿੰਦੇ ਇਹ ਕੂੜ ਦੀ ਕੰਧ ਉਦੋਂ ਟੁੱਟ ਸਕਦੀ ਹੈ ਜਦੋਂ ਤੁਸੀਂ ਉਸ ਰੱਬ ਦੇ ਹੁਕਮ ਅਤੇ ਉਸ ਦੀ ਰਜ਼ਾ ਦੇ ਵਿੱਚ ਚੱਲੋਗੇ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਦੋਂ ਉਸ ਪਰਮਾਤਮਾ ਦੇ ਰਜ਼ਾ ਨੂੰ ਉਸ ਦਾ ਭਾਣਾ ਮੰਨ ਕੇ ਕਬੂਲ ਕਰ ਲਵੋਗੇ, ਉਦੋਂ ਜਿਹੜੀ ਇਹ ਤੁਹਾਡੀ ਕੂੜ ਦੀ ਕੰਧ ਹੈ ਉਹ ਟੁੱਟ ਸਕਦੀ ਹੈ।